ਲੈ ਵੀ ਮਿੱਤਰੋ, ਆਜੋ ਕੇਰਾਂ ਕਰਦੇ ਹਾਂ ਗੱਲਾਂ ਬਾਤਾਂ। ਜੇ ਕੋਈ ਸਵਾਲ ਜਵਾਬ, ਕਿਸੇ ਨੇ ਕੋਈ ਗੱਲਬਾਤ ਪੁੱਛਣੀ ਤਾਂ ਤੁਸੀਂ ਮੈਸੇਜ ਕਮੈਂਟ ਕਰ ਸਕਦੇ। ਹੈਲੋ ਜੀ, ਹੈਲੋ, ਹੈਲੋ ਜੀ, ਹੈਲੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਲਾਈਵ ਦੇ ਵਿੱਚ ਆਏ ਜਿਹੜੇ, ਉਹਨਾਂ ਦਾ ਧੰਨਵਾਦ। ਬਹੁਤ ਵਧੀਆ ਜੀ, ਬਹੁਤ ਵਧੀਆ ਹਰਜੀਤ ਸਿੰਘ ਜੀ। ਰੋਹਿਤ ਦੀਪ ਹਾਂਡਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜਿਹੜੇ ਵੀ ਲਾਈਵ ਦੇ ਵਿੱਚ ਆਏ। ਬਹੁਤ ਵਧੀਆ, ਤੁਸੀਂ ਦੱਸੋ ਕਿਵੇਂ, ਸਾਰੇ ਠੀਕ ਠਾਕ ਹੋ? ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ, ਮਾੜਾ ਜਿਹਾ ਕਰੋ ਕਮੈਂਟ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ? ਭਾਜੀ ਮੇਰੇ ਕੋਲ ਪੇਪਰ ਹੈ, ਕੰਮ ਲਗਵਾ ਦਿਓ ਕੋਈ ਵੀਰਾ ਰੋਮ ਤੋਂ। ਬਾਈ ਜੀ, ਹਲੇ ਤਾਂ ਜਿਹੜਾ ਕੰਮ ਹੁੰਦਾ ਆਪਾਂ ਨਾਲ ਦੀ ਨਾਲ ਕਨਫਰਮ ਕਰਕੇ ਸ਼ੇਅਰ ਕਰ ਦਈਦਾ, ਠੀਕ ਹੈ ਜੀ। ਜਦੋਂ ਕੰਮ ਹੁੰਦਾ ਆਪਾਂ ਨਾਲ ਦੀ ਨਾਲ ਸ਼ੇਅਰ ਕਰ ਦਈਦਾ। 21 ਨੂੰ ਪੱਕੇ ਫਿੰਗਰ ਕਰਵਾਏ ਆ ਮੈਂ ਭਾਜੀ। ਪੰਜਾਬ ਫਿਰੋਜ਼ਪੁਰ ਸਿਟੀ ਤੋਂ ਬ్రੋ। ਓਕੇ ਜੀ ਦੀਪ ਹਾਂਡਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਚਲੋ ਪੰਜਾਬ ਤੇ ਵੀ ਜੁੜੇ ਹੋਏ ਬੰਦੇ ਜਿਹੜੇ। ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ। ਤੇ ਹੋਰ ਕੋਈ ਵੀ ਗੱਲਬਾਤ ਪੁੱਛਣੀ ਹੁੰਦੀ, ਤੁਸੀਂ ਮੈਸੇਜ, ਕਮੈਂਟ ਜੋ ਵੀ ਜਿੱਦਾਂ ਕਰ ਸਕਦੇ। ਜਿੰਨੀ ਕੁ ਆਪਾਂ ਨੂੰ ਪਤਾ ਹੁੰਦੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਫਾਲਤੂ ਕੋਈ ਇਨਫੋਰਮੇਸ਼ਨ ਜਾਂ ਗਲਤ ਇਨਫੋਰਮੇਸ਼ਨ ਨਹੀਂ ਸ਼ੇਅਰ ਕਰਦੇ। ਜਿੰਨੀ ਕੁ ਆਪਾਂ ਨੂੰ ਪਤਾ ਹੋਊਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਹੀ ਹੈ ਜੀ। ਤੇ ਵੀਡੀਓ ਕਰ ਦਿਆ ਕਰੋ ਸ਼ੇਅਰ। ਕੰਮ ਵਾਲੀ ਵੀਡੀਓ ਹੁੰਦੀ ਜ਼ਿਆਦਾਤਰ ਆਪਣੀ, ਜਾਂ ਕੋਈ ਛੋਟੀ ਮੋਟੀ ਇਨਫੋਰਮੇਸ਼ਨ ਹੁੰਦੀ ਹੈ ਨਾ। ਜ਼ਿਆਦਾ ਇਨਫੋਰਮੇਸ਼ਨ ਆਪਾਂ ਨੂੰ ਜਿੰਨੀ। ਜਗਦੇਵ ਸਿੰਘ ਹਿਮਾਚਲ ਪ੍ਰਦੇਸ਼ ਤੋਂ। ਹਿਮਾਚਲ ਪ੍ਰਦੇਸ਼ ਤੋਂ ਕਿੱਥੋਂ ਦੇਖਦੇ ਹੋ ਤੁਸੀਂ ਵੀਡੀਓ ਜਗਦੇਵ ਸਿੰਘ ਜੀ? ਬਹੁਤ ਬਹੁਤ ਧੰਨਵਾਦ ਜਿਹੜੇ ਵੀ ਬੰਦੇ ਦੇਖ ਰਹੇ ਲਾਈਵ। ਇਟਲੀ ਰਿਲੇਟਡ ਕੋਈ ਵੀ ਗੱਲਬਾਤ ਪੁੱਛਣੀ ਹੁੰਦੀ, ਤੁਸੀਂ ਕਮੈਂਟ ਕਰ ਸਕਦੇ ਹੋ। ਰੋਪੜ ਤੋਂ, ਹਾਂਜੀ ਹਾਂਜੀ, ਪਤਾ ਜੀ ਰੋਪੜ ਵਾਲਿਆਂ ਦਾ, ਰੋਪੜ ਵਾਲਿਆਂ ਦਾ ਖਾਸ ਕਰਕੇ ਪਤਾ। ਤੇ ਕੋਈ ਵੀ ਵੀਡੀਓ। ਭਾਜੀ ਵਕੀਲ ਨੇ 15 ਦੀ ਕਿੱਟ ਜਮ੍ਹਾਂ, ਭਾਜੀ ਵਕੀਲ ਨੇ 15 ਦੀ ਕਿੱਟ ਜਮ੍ਹਾਂ ਕਰਾਉਣ ਦੀ ਅਪਾਇੰਟਮੈਂਟ ਚੁੱਕੀ ਹੈ, ਮੇਰੇ ਸਾਲ ਵਾਲੇ ਪੇਪਰ ਹੈ, ਪਰ ਮਾਲਕ ਨੇ ਜਮ੍ਹਾਂ ਨਹੀਂ ਕਰਵਾਈ। ਭਾਜੀ ਰਿਸ਼ੀਵੁੱਤੇ ਦਾ ਕੀ ਪ੍ਰੋਸੈਸ ਹੈ?
ਨੂਰਪੁਰ 15 ਜੁਲਾਈ, 15 ਜੁਲਾਈ, ਓਕੇ। ਰਿਸ਼ੀਬੁੱਤੇ ਦਾ ਪ੍ਰੋਸੈਸ, ਰਿਸ਼ੀਬੁੱਤਾ ਦਾ ਸਿਰਫ ਇੱਕ ਸਲਿੱਪ ਹੁੰਦੀ ਹੈ। ਜਿਹੜਾ ਰਿਸ਼ੀਬੁੱਤਾ ਹੁੰਦਾ ਏ, ਜਦੋਂ ਆਪਾਂ ਤੁਹਾਨੂੰ ਕਿੱਟ ਮਿਲ ਗਈ, ਕਿੱਟ ਤੇ ਬਾਅਦ ਤੁਸੀਂ ਆਪਣੇ ਵਿੱਚ ਡਾਕੂਮੈਂਟ ਪਾ ਕੇ ਜਿਹੜੀ ਵੀ ਤੁਹਾਡੀ ਹਾਊਸ ਪੀਤੀ ਹੈ ਜੋ ਹੁੰਦੀ ਹੈ, ਰਾਏਕੋਟ ਜ਼ਿਲ੍ਹਾ ਲੁਧਿਆਣਾ, ਓਕੇ ਜੀ। ਕਿੱਟ ਵਿੱਚ ਤੁਸੀਂ ਆਪਣਾ ਕੰਮ ਦਾ ਕੰਟਰੈਕਟ ਜਾਂ ਹਾਊਸ ਪੀਤੀ ਜਾਂ ਘਰ ਦਾ ਰੈਜ਼ੀਡੈਂਸ, ਜਿੱਥੇ ਵੀ ਤੁਸੀਂ ਮਤਲਬ ਪਾ ਕੇ ਉਹਦੇ ਵਿੱਚ ਭਰ ਕੇ ਉਹ ਤੁਸੀਂ ਪੋਸਟ ਆਫਿਸ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦੇਣੀ, ਸਹੀ ਹੈ ਜੀ। ਪੋਸਟ ਉੱਥੇ ਮੰਨ ਲਓ 112 ਕੁ ਰੁਪਈਆ ਫੀਸ ਉਤਰਦੀ ਹੈ, 112 ਯੂਰੋ ਮੇਰੇ ਹਿਸਾਬ ਨਾਲ। 16 ਯੂਰੋ ਦੀ ਇੱਕ ਮਾਰਕਾ ਦੀ ਬੋਲੋ, ਚਾਹੇ ਤੁਸੀਂ ਨਾਲ ਲਾ ਦਿਓ, ਚਾਹੇ ਫਿੰਗਰਾਂ 'ਤੇ ਲੈ ਜਾਓ ਉਹਨਾਂ ਨੂੰ, ਸਹੀ ਹੈ। ਚਾਹੇ ਫਿੰਗਰਾਂ 'ਤੇ ਲੈ ਜਾਓ, ਚਾਹੇ ਤੁਸੀਂ ਮਾਰਕਾ ਦੀ ਬੋਲੋ ਉਹਦੇ ਨਾਲ ਲਾ ਦਿਓ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਫਿੰਗਰਾਂ 'ਤੇ ਲੈ ਕੇ ਜਾ ਸਕਦੇ ਆ। ਤੁਸੀਂ ਪੋਸਟ ਆਫਿਸ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦੇਣੀ ਉਹ ਕਿੱਟ, ਸਹੀ ਹੈ ਜੀ। ਉਹਨਾਂ ਨੇ ਸੋਜੋਰਨੋ ਤੋਂ ਪਹਿਲਾਂ ਇੱਕ ਹੁੰਦਾ ਹੈ ਰਿਚੀਵੁੱਤਾ ਕਹਿੰਦੇ ਉਹਨੂੰ, ਸਲਿੱਪ, ਠੀਕ ਹੈ ਜੀ, ਰਿਸਿਪਟ ਹੁੰਦੀ ਇੱਕ ਸਲਿੱਪ। ਉਹਨੂੰ ਤੁਸੀਂ ਮੰਨ ਲਓ ਕੋਈ ਪੁਲਿਸ ਵਾਲਾ ਰੋਕਦਾ ਹੈ ਤੁਹਾਨੂੰ ਕੋਈ, ਤੁਸੀਂ ਉਹ ਦਿਖਵਾ ਸਕਦੇ, ਉਹਦੇ 'ਤੇ ਤੁਹਾਡਾ ਕੰਟਰੈਕਟ ਵੀ ਹੋ ਸਕਦਾ। ਰਿਚੀਵੁੱਤਾ ਕਹਿੰਦੇ ਉਹਨੂੰ, ਸਹੀ ਹੈ ਜੀ। ਜਿੱਦਣ ਤੁਹਾਡੀ ਅਪਾਇੰਟਮੈਂਟ ਹੈ, ਜਿੱਦਣ ਤੁਹਾਡੀ ਅਪਾਇੰਟਮੈਂਟ ਹੈ ਪ੍ਰੈਫਾਤੂਰੇ ਦੀ, ਤੁਹਾਨੂੰ ਕਿੱਟ ਉੱਥੋਂ ਮਿਲਣੀ ਹੈ, ਜਿਹੜੇ 9 ਮਹੀਨੇ ਵਾਲੇ ਆ, ਜਿਹੜੇ ਵੀ ਹੈ, ਠੀਕ ਹੈ। ਪ੍ਰੀਮੋ ਇੰਗਰੇਸੋ ਦੀ ਪਵਾ ਕੇ, ਪ੍ਰੀਮੋ ਇੰਗਰੇਸੋ ਦੀ ਅਪਾਇੰਟਮੈਂਟ ਹੁੰਦੀ ਹੈ ਉਹ, ਉੱਥੋਂ ਤੁਹਾਨੂੰ ਮਿਲਣੀ ਹੈ ਕਿੱਟ। ਉਦੋਂ ਹੀ ਤੁਹਾਡਾ ਕੋਦੀਸ਼ੇ ਫਿਸ਼ਕਾਲੇ ਬਣਨਾ, ਜਿਹੜਾ ਕੋਦੀਸ਼ੇ ਫਿਸ਼ਕਾਲੇ ਜਿਹਨੂੰ ਕੈਨੇਡਾ ਅਮਰੀਕਾ ਟੈਕਸ ਕੋਡ ਕਹਿੰਦੇ ਨੇ, ਸਹੀ ਹੈ। ਵੀਰ ਜੀ, ਥੋੜ੍ਹੀ ਬਹੁਤ ਲੈਂਗੁਏਜ ਵੀ ਸਿੱਖਿਆ। ਅੱਛਾ, ਥੋੜ੍ਹੀ ਬਹੁਤੀ ਲੈਂਗੁਏਜ ਵੀ ਸਿਖਾਇਆ ਕਰੀਏ। ਲੈਂਗੁਏਜ 'ਚ ਜਦੋਂ ਮੈਂ ਤੁਹਾਨੂੰ ਇੱਕ ਨਾਰਮਲ ਗੱਲ ਸ਼ੇਅਰ ਕਰਦਾ, ਜਦੋਂ ਆਪਾਂ ਲੈਂਗੁਏਜ ਵਾਲੀ ਵੀਡੀਓ ਪਾਉਂਦੇ ਹਾਂ, ਜਦੋਂ ਆਪਾਂ ਨਾਰਮਲ ਲੈਂਗੁਏਜ ਵਾਲੀ ਕੋਈ 5, 7, 10 ਸ਼ਬਦ ਦੀ ਵੀਡੀਓ ਪਾਉਂਦੇ ਹਾਂ ਤਾਂ ਬੰਦੇ ਨਹੀਂ ਦੇਖਦੇ। ਜਿੱਦਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਬੰਦੇ ਮਸਾਲੇਦਾਰ ਵੀਡੀਓ ਦੇਖਦੇ ਨੇ, ਸਹੀ ਹੈ ਨਾ, ਜਾਂ ਚੱਕਵੀਂ ਵੀਡੀਓ ਦੇਖਦੇ ਨੇ ਜਾਂ ਕੰਮ ਵਾਲੀ, ਜਿਹੜੇ ਚੀਜ਼ 'ਚ ਜਿਹੜੇ ਨੂੰ ਇੰਟਰਸਟ ਹੈ ਉਹ ਬੰਦਾ ਉਹ ਵੀਡੀਓ ਦੇਖਦਾ ਸਿਰਫ। ਹੁਣ ਤੁਸੀਂ ਚਲੋ ਕਹਿ ਦਿੱਤਾ ਟੌਪਿਕ ਵੀ ਲੈਂਗੁਏਜ ਵਾਲੀਆਂ ਥੋੜ੍ਹੀਆਂ ਬਹੁਤੀਆਂ, ਚੈਨਲ ਦੂਜਾ ਏ, ਇਹਦੇ 'ਤੇ ਸਿਰਫ ਕੰਮ ਵਾਲੀਆਂ ਜਾਂ ਹੋਰ। ਦੂਜਾ ਚੈਨਲ ਮੈਂ ਤੁਹਾਡੇ ਨਾਲ ਕਿਸੇ ਦਿਨ ਸ਼ੇਅਰ ਕਰੂੰਗਾ, ਉਹਦੇ 'ਤੇ ਸਿਰਫ ਰੋਜ਼ 5-10 ਮਿੰਟ ਦੀ ਵੀਡੀਓ ਆਏ ਕਰੂਗੀ, ਇੱਕ ਟਾਈਮ ਬੰਨਾਂਗੇ। ਵੀਰ ਜੀ, ਇਟਲੀ ਦਾ ਖਰਚਾ ਕਿੰਨਾ? ਖਰਚਾ ਮਤਲਬ ਬਾਈ ਜੀ ਆਉਣ ਦਾ ਖਰਚਾ ਜਾਂ ਇੱਥੇ ਖਰਚਾ ਰਹਿਣ ਦਾ ਕੀ ਸਿਸਟਮ, ਤੁਸੀਂ ਕੀ ਪੁੱਛ ਰਹੇ ਆ, ਕਮੈਂਟ ਕਰਕੇ ਦੱਸ ਦਿਓ ਖੁੱਲ੍ਹ ਕੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਹੀ ਹੈ। ਤੇ ਉਹਦੇ 'ਤੇ ਆਪਾਂ ਪਾਏ ਕਰਾਂਗੇ ਬਾਬਾ ਜੀ, ਸਹੀ ਹੈ ਜੀ। ਜੇ ਇਹਦੇ 'ਤੇ ਹੀ ਪਾਉਣ ਲੱਗ ਗਏ ਫਿਰ ਇੰਨੇ ਸਾਰਾ ਕੁਛ ਹੈ ਨਾ ਇਕੱਠਾ ਨਹੀਂ ਚੱਲਣਾ ਹੈਗਾ, ਫਿਰ ਤੁਹਾਨੂੰ ਪਤਾ ਇਕੱਠਾ ਨਹੀਂ ਚੱਲਦਾ ਇੰਨਾ ਸਾਰਾ ਕੁਛ। ਤੇ ਜਿਹੜੇ ਬੰਦੇ ਇੰਸਟਾਗ੍ਰਾਮ ਜਾਂ ਫੇਸਬੁੱਕ ਯੂਜ਼ ਕਰਦੇ ਆ, ਤੁਸੀਂ ਉੱਥੇ ਵੀ ਸਾਨੂੰ ਫੋਲੋ ਜਾਂ ਐਡ ਹੋ ਸਾਡੇ ਨਾਲ, ਕਿਉਂਕਿ ਆਪਾਂ ਸਾਰੇ ਪਾਸੇ ਅਪਡੇਟ ਰਹਿੰਦੇ ਹਾਂ। ਪਹਿਲਾਂ ਥੋੜ੍ਹਾ ਚਲੋ ਹੈਗਾ ਸੀ ਸਿਸਟਮ। ਹੈਲੋ ਜੀ, ਹੈਲੋ।
ਤੇ ਹਾਂਜੀ, ਹਾਂਜੀ ਕੌਰ ਜੀ। ਹੈਲੋ ਵੀਰ, ਕਿੱਟ ਜਮ੍ਹਾਂ ਹੋ ਕੇ ਰਿਸ਼ੀਵੁੱਤਾ ਕਿੰਨੇ ਦਿਨ ਬਾਅਦ ਮਿਲਦਾ? ਬਾਈ ਜੀ, ਜਦੋਂ ਕਿੱਟ ਤੁਹਾਡੀ ਜਮ੍ਹਾਂ ਹੋ ਗਈ, ਕਿੱਟ ਜਮ੍ਹਾਂ ਨਹੀਂ ਹੋਣੀ, ਤੁਹਾਨੂੰ ਦੱਸਦਾ ਤੁਹਾਨੂੰ ਮੈਂ ਪ੍ਰੋਸੈਸ ਕੀ ਹੈ। ਪ੍ਰੋਸੈਸ ਸੁਣ ਲਓ ਮੇਰਾ ਵੀਰ ਧਿਆਨ ਨਾਲ ਸਾਰੇ। ਕਿੱਟ ਤੁਹਾਨੂੰ ਪ੍ਰੈਫਾਤੂਰੇ ਚੋਂ ਮਿਲਣੀ, ਸਹੀ ਹੈ ਜੀ। ਪਹਿਲੀ ਵਾਰ ਜਦੋਂ ਜਿਹੜਾ ਇੰਡੀਆ ਤੋਂ ਆਉਂਦਾ, ਉਹਨੂੰ ਅਪਾਇੰਟਮੈਂਟ ਮਿਲਦੀ ਹੈ ਪ੍ਰੈਫਾਤੂਰੇ ਦੀ, ਉੱਥੋਂ ਕਿੱਟ ਮਿਲਦੀ ਹੈ, ਉੱਥੇ ਹੀ ਤੁਹਾਡਾ ਕੋਦੀਸ਼ੇ ਫਿਸ਼ਕਾਲੇ ਬਣ ਜਾਂਦਾ, ਸਹੀ ਹੈ। ਤੁਹਾਨੂੰ ਕਿੱਟ ਮਿਲ ਗਈ ਉੱਥੋਂ, ਤੁਸੀਂ ਆਹ ਜਿਹੜੇ ਦਫ਼ਤਰ ਇੰਡੀਅਨ ਪਾਕਿਸਤਾਨੀਆਂ ਨੇ ਖੋਲ੍ਹੇ ਹੋਏ ਆ ਜਾਂ ਤੁਹਾਡਾ ਵਕੀਲ ਆਪ ਭਰ ਦੇਵੇ ਕਿੱਟ ਆਉਣ ਦਾ। ਮੈਂ 1 ਮਿੰਟ ਜਵਾਬ ਦੇ ਦੇਵਾਂ ਜੀ ਪਹਿਲਾਂ ਕਿੱਟ ਵਾਲਿਆਂ ਦਾ, ਕਿੱਟ ਵਾਲਿਆਂ ਦਾ ਜਵਾਬ ਦੇ ਦੇਵਾਂ। ਇਟਲੀ ਵਾਲੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਆ ਕਰੋ, ਸਹੀ ਹੈ, ਤਾਂ ਜੋ ਕਿਸੇ ਹੋਰ ਨੂੰ ਵੀ ਪਹੁੰਚ ਸਕੇ। ਨਹੀਂ ਵੀ ਹੁੰਦੀ, ਚੈਨਲ 'ਤੇ ਲਾਈਵ ਪਿਆ ਹੁੰਦਾ ਹੈ, ਕੱਢ ਕੇ ਦੁਬਾਰੇ ਦੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਹੀ ਹੈ। ਹੁਣ ਮੈਂ ਜਵਾਬ ਦੇ ਦੇਵਾਂ ਪਹਿਲਾਂ। ਕਿੱਟ ਮਿਲ ਗਈ ਉੱਥੋਂ, ਕੋਦੀਸ਼ੇ ਫਿਸ਼ਕਾਲੇ ਬਣ ਗਿਆ ਤੁਹਾਡਾ, ਟੈਕਸ ਕੋਡ ਕਹਿੰਦੇ ਨੇ ਜਿਹਨੂੰ, ਟੈਕਸ ਕੋਡ ਹੈ ਨਾ, ਜਿਹਦੇ ਨਾਲ ਤੁਹਾਡਾ ਟੈਕਸ ਲੇਖਾ ਜੋਖਾ ਜੋ ਵੀ ਸਰਕਾਰ ਦਾ, ਉਹ ਤੁਹਾਨੂੰ ਉਹਨਾਂ ਨੇ ਦੇਣਾ। ਉਹ ਯਾਦ ਰੱਖਿਓ, ਇੱਕ ਗੱਲ ਹੋਰ ਵਿੱਚ ਐਡ ਕਰਨ ਲੱਗਿਆ, ਇੱਕ ਹੀ ਵਾਰ ਬਣਦਾ ਏ ਇਟਲੀ ਦੇ ਵਿੱਚ। ਟੈਕਸ ਕੋਡ ਹੈ ਜਿਹੜਾ, ਕੋਦੀਸ਼ੇ ਫਿਸ਼ਕਾਲੇ ਕਹਿ ਦਿੰਦੇ ਉਹਨੂੰ, certificato di codice fiscale। ਚਿੱਟਾ ਪੇਪਰ ਦਊਂਗੇ ਤੁਹਾਨੂੰ ਪਹਿਲਾਂ ਉਹ, ਮੁੜ ਕੇ ਉਹ ਤੁਹਾਡੇ ਹਰੇਕ ਪੇਪਰ 'ਤੇ ਚੜ੍ਹਦਾ, ਸਹੀ ਹੈ ਜੀ। ਉਹ ਕੋਦੀਸ਼ੇ ਫਿਸ਼ਕਾਲੇ ਨਾਲੇ ਤੁਹਾਡਾ ਸਾਰਾ ਬਾਇਓਡਾਟਾ ਨਿਕਲ ਜਾਂਦਾ ਹੈ, ਸਹੀ ਹੈ ਜੀ। ਉਹਦੇ 'ਚ ਤੁਹਾਡਾ ਨਾਮ ਹੁੰਦਾ, ਨਾਮ ਦੇ ਦੋ ਅੱਖਰ ਹੁੰਦੇ, ਸਰਨੇਮ ਦੇ ਦੋ ਅੱਖਰ ਹੁੰਦੇ, ਵਿੱਚ ਤੁਹਾਡੀ ਡੇਟ ਆਫ ਬਰਥ ਹੁੰਦੀ, ਡੇਟ ਦਾ ਸਾਲ ਹੁੰਦਾ, ਸਹੀ ਹੈ ਜੀ। ਇਹ ਸਿਸਟਮ ਹੈ, ਉਹ ਲੈ ਲੈਣਾ ਤੁਸੀਂ, ਉਹਨਾਂ ਨੇ ਹੀ ਦੇਣਾ ਉਹ। ਉਹ ਤੋਂ ਬਾਅਦ ਤੁਸੀਂ ਕਿੱਟ ਲਿਆਂਦੀ, ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਡਾਕੂਮੈਂਟ ਪਾ ਕੇ, contratto, contratto ਕਹਿੰਦੇ ਨੇ ਕੰਟਰੈਕਟ ਕੰਮ ਦਾ, ਠੀਕ ਹੈ। ਘਰ ਦਾ ਪੇਪਰ ਵੀ ਤੁਸੀਂ ਕਿੱਥੇ ਰਹਿ ਰਹੇ ਆ 6 ਮਹੀਨੇ ਵਾਸਤੇ, 4 ਮਹੀਨੇ ਵਾਸਤੇ, ਜਿੱਥੇ ਵੀ ਤੁਸੀਂ ਰਹਿ ਰਹੇ, ਉਹ ਪੇਪਰ, ਸਹੀ ਹੈ। ਉਹ ਪਾ ਕੇ ਤੁਸੀਂ ਵਿੱਚ ਪੋਸਟ ਆਫਿਸ, ਡਾਕਖਾਨਾ, ਸਹੀ ਹੈ ਜੀ, ਡਾਕਖਾਨੇ ਵਿੱਚ ਜਮ੍ਹਾਂ ਕਰਾ ਦੇਣੀ। ਜਾਣਾ ਤੁਸੀਂ ਉੱਥੇ, ਉਹਨੂੰ ਕਹਿਣਾ ਵੀ, ਉਹਨੇ ਕਹਿਣਾ ਪਾਸਪੋਰਟ ਦਿਖਾ, ਪਾਸਪੋਰਟ ਦੇਖਣਾ, ਵਿੱਚ ਪਾ ਦੇਣਾ ਜੋ ਵੀ ਹੈ। ਜ਼ਿਲ੍ਹਾ ਹੁਣ ਜਿੱਦਾਂ ਸਾਨੂੰ ਬੈਰਗਮੋ ਪੈਂਦਾ ਜਾਂ ਬਰੇਸ਼ੀਆ ਜਾਂ ਮਿਲਾਨੋ, ਜਿਹੜਾ ਵੀ, ਸਹੀ ਹੈ। ਉਹਨਾਂ ਨੇ ਕੀ ਕਰਨਾ, ਤੁਹਾਡੇ ਪੇਪਰ ਪੋਸਟ ਆਫਿਸ ਨਾਲ ਦੇਖਣੇ, ਨਾਲ ਭਰੀ ਜਾਣੇ, ਨਾਲ ਤੁਹਾਡਾ ਨੰਬਰ ਨੂੰ ਪੁੱਛਣਾ। ਪ੍ਰੋਸੈਸ ਹੁੰਦਾ। ਕਰੋਨਾ ਟਾਈਮ ਸੀ ਜਦੋਂ 2020 ਦਾ, ਉਦੋਂ ਤੁਹਾਨੂੰ 2-2, 3-3 ਮਹੀਨੇ ਬਾਅਦ ਚਿੱਠੀਆਂ ਘਰ ਆਉਂਦੀਆਂ ਸੀਗੀਆਂ। ਬਾਈ ਮੈਂ ਸਾਰਿਆਂ ਦਾ ਜਵਾਬ ਦਿੰਦਾ ਵੀਰੇ, ਪਹਿਲਾਂ ਗੱਲ ਸੁਣ ਲਿਓ ਧਿਆਨ ਨਾਲ। 2-2 ਮਹੀਨੇ ਬਾਅਦ ਜਾਂ ਮਹੀਨੇ ਬਾਅਦ ਤੁਹਾਨੂੰ ਚਿੱਠੀ ਘਰ ਆਉਂਦੀ ਸੀਗੀ ਵੀ ਇੰਨੀ ਤਰੀਕ ਨੂੰ ਤੁਹਾਡੇ ਫਿੰਗਰ ਹੈ। ਅੱਗੇ ਸਾਲ ਸਾਲ, 6-6 ਮਹੀਨੇ ਬਾਅਦ ਫਿੰਗਰਾਂ ਦੀ ਡੇਟ ਮਿਲਦੀ ਹੁੰਦੀ ਸੀ, ਸਹੀ ਹੈ। ਹੁਣ ਕੀ ਹੁੰਦਾ ਏ, ਜਾਣਾ ਤੁਸੀਂ, ਮੈਂ ਜਮ੍ਹਾਂ ਕਰਵਾਏ ਸੀਗੇ, ਗਿਆ ਮੈਂ ਫਰਵਰੀ ਦੇ ਵਿੱਚ ਜਮ੍ਹਾਂ ਕਰਵਾਏ, ਇੱਦਾਂ ਪੇਪਰ ਦਿੱਤੇ ਉਹਨਾਂ ਨੇ, ਨਾਲ ਲੱਗਦੇ ਪੇਪਰ ਪਰ ਕੱਢ ਕੇ ਸਾਰੇ ਫਿਲ ਕਰੇ ਵੇ ਸੀ ਜਿਹੜੇ, ਅਪੁਆਇੰਟਮੈਂਟ ਅਗਸਤ ਦੀ ਮਿਲ ਗਈ, ਸਹੀ ਹੈ ਜੀ। ਰਿਸ਼ੀਵੁੱਤਾ ਦੇ ਦਿੱਤਾ ਉਹਨਾਂ ਨੇ, ਉੱਦਣ ਹੀ ਤੁਹਾਨੂੰ ਰਿਸ਼ੀਵੁੱਤਾ ਦੇ ਦੇਣਾ ਉਹਨਾਂ ਨੇ। ਰਿਸ਼ੀਵੁੱਤਾ ਕੋਈ ਐਡਾ ਥੋੜ੍ਹੀ, ਐਡੀ ਕੁ ਸਲਿੱਪ ਹੁੰਦੀ ਹੈ ਬਸ, ਉਹਦੇ 'ਤੇ ਇੱਕ ਸਟਿੱਕਰ ਲੱਗਿਆ ਹੁੰਦਾ, ਸਕੈਨ ਕੋਡ ਹੁੰਦਾ, ਉਹਦੇ ਨਾਲ ਕੀ ਹੁੰਦਾ, ਤੁਹਾਡਾ ਸਾਰਾ ਬਾਇਓਡਾਟਾ ਚੜ੍ਹਿਆ ਵਾ ਹੁੰਦਾ। ਸੋਜੋਰਨੋ ਤੋਂ ਪਹਿਲਾਂ ਤੁਹਾਡੇ ਕੋਲ ਰਿਸ਼ੀਵੁੱਤਾ ਇੱਕ ਪ੍ਰੂਫ ਹੈ। ਗੱਲ ਧਿਆਨ ਨਾਲ ਸੁਣਿਓ, ਪ੍ਰੂਫ ਹੈ, ਸਹੀ ਹੈ। ਸੁਣਿਓ ਗੱਲ, ਇੱਕ ਹੋਰ ਐਡ ਕਰਨ ਲੱਗਿਆ।
Soggiorno ਤੁਹਾਨੂੰ ਮਿਲ ਗਈ, ਸਹੀ ਹੈ ਜੀ। ਇੱਕ ਮਿੰਟ, ਮਾੜਾ ਚਾਰਜਰ ਕੱਢ ਲਵਾਂ। Soggiorno ਤੁਹਾਨੂੰ ਮਿਲ ਗਈ, ਉਸ ਤੋਂ ਬਾਅਦ ਕੀ ਹੋਣਾ? ਤੁਹਾਨੂੰ soggiorno ਮਿਲ ਗਈ, ਉਹ soggiorno ਤੁਹਾਡੀ ਮੁੱਕ ਗਈ। ਅੱਗੇ ਨੂੰ ਤੁਸੀਂ ਫੇਰ ਅਪਲਾਈ ਕਰਨੀ ਹੈ soggiorno, renew ਕਰਾਉਣੀ ਹੈ, rinnovare, ਸਹੀ ਹੈ। ਜਦੋਂ ਤੁਸੀਂ ਅਗਲੀ ਵਾਰ ਕਰਵਾਓਗੇ, ਤੁਹਾਡੀ soggiorno ਮੁੱਕੀ ਵੀ ਹੈ ਪੁਰਾਣੀ, ਤਾਂ ਤੁਹਾਡੇ ਕੋਲ ricevuta ਇੱਕ ਪ੍ਰੂਫ ਹੈ। Ricevuta ਹੁੰਦਾ ਸਲਿੱਪ ਵੀ ਮੈਂ ਅਪਲਾਈ ਕਰੀ ਵੀ ਹੈ, ਠੀਕ ਹੈ ਜੀ। ਉਹ ਹੈ, ਉਹ ਤੁਹਾਨੂੰ ਪੋਸਟ ਆਫਿਸ ਵਾਲੇ ਹੀ ਦੇ ਦੇਣਗੇ ਉੱਦਣੇ ਕੱਟ ਕੇ, ਤੁਹਾਨੂੰ ਪੋਸਟ ਆਫਿਸ ਵਾਲੇ ਉੱਦਣ ਹੀ ਦੇ ਦੇਣਗੇ ਕੱਟ ਕੇ ricevuta, ਸਹੀ ਹੈ ਜੀ। Ricevuta ਕੋਈ ਉਹ ਨਹੀਂ ਹੈਗਾ, ricevuta ਇੱਕ ਸਲਿੱਪ ਹੁੰਦੀ ਹੈ ਵੀ ਹਾਂ ਤੁਸੀਂ ਜਮ੍ਹਾਂ ਕਰਾਏ ਵੇ ਆ, ਤੁਹਾਡੇ ਕੋਲ ਪ੍ਰੂਫ ਹੁੰਦਾ ਹੈ, ਸਹੀ ਹੈ ਜੀ। ਹੁਣ ਮੈਂ ਪੜ੍ਹਦਾ ਅਗਲਾ ਕਮੈਂਟ। ਹੈਲੋ ਜੀ, ਹੈਲੋ, ਹਾਂਜੀ, ਕੌਰ ਜੀ ਦਾ ਕਮੈਂਟ ਆਇਆ ਵਾ, ਹੈਲੋ। ਤੇ ਉੱਪਲ ਦਾ ਕਮੈਂਟ ਆਇਆ ਹੋਇਆ, ਤੱਖਰ ਉੱਪਲ ਦਾ, ਠਾਕੁਰ ਉੱਪਲ, ਠਾਕੁਰ ਉੱਪਲ ਹੈ, ਤੱਖਰ ਉੱਪਲ ਹੈ ਬਾਈ, ਸਵਾਰ ਕੇ ਠਾਕੁਰ, ਠਾਕੁਰ ਹੈ ਮੇਰੇ ਹਿਸਾਬ ਨਾਲ। ਆਉਣ ਦਾ ਖਰਚਾ ਵੀਰੇ ਡਿਪੈਂਡ ਹੈ ਏਜੰਟਾਂ ਤੇ, ਸਹੀ ਹੈ। ਕੋਈ 10 ਲੱਖ, ਕੋਈ 12, 10 ਵਾਲਾ ਤਾਂ ਟਾਈਮ ਗਿਆ, 10-12 ਵਾਲਾ ਟਾਈਮ ਤਾਂ ਗਿਆ, 10-12 ਲੱਖ ਵਾਲਾ ਟਾਈਮ ਗਿਆ, ਠੀਕ ਹੈ ਜੀ। 13.5 ਲੱਖ ਕੋਈ, ਕੋਈ 15 ਲੱਖ, ਕੋਈ 14 ਲੱਖ, ਡਿਪੈਂਡ ਹੈ। ਕੋਈ 9 ਮਹੀਨੇ ਵਾਲੇ ਦਾ 8 ਲੱਖ ਮੰਗਦਾ, ਕੋਈ 12 ਮੰਗਦਾ, ਕੋਈ 18 ਮੰਗਦਾ, ਕੋਈ 15 ਮੰਗਦਾ, ਡਿਪੈਂਡ ਹੈ ਸਾਰਾ ਕੁਝ, ਠੀਕ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਜਿਹੜੇ ਬੰਦੇ ਨੇ ਵੀ ਆਉਣਾ ਇਟਲੀ, ਦੋ ਗੱਲਾਂ ਦੀ ਗੌਰ ਕਰਕੇ ਆਇਓ। ਮਾੜਾ ਨਹੀਂ ਹੈਗਾ, ਮੈਂ ਮਾੜਾ ਨਹੀਂ ਕਹਿੰਦਾ, ਠੀਕ ਹੈ, ਅਸੀਂ ਵੀ ਇੱਥੇ ਹੀ ਰਹਿੰਦੇ ਹਾਂ। ਕਈ ਬੰਦੇ ਇੱਥੇ ਹੀ ਖਾ ਕੇ ਇਹਨਾਂ ਨੂੰ ਭੰਡਦੇ ਆ, ਉਹ ਗੱਲ ਨਹੀਂ ਹੈਗੀ। ਮੈਂ ਕਹਿਣਾ ਵੀ ਜਦੋਂ ਵੀ ਤੁਸੀਂ ਆਉਣਾ, ਜਿਹੜੇ ਏਜੰਟ ਥਰੂ, ਉਹਦੇ ਨਾਲ ਇੱਕ ਐਂਟਰੀ ਦੀ ਗੱਲ ਕਰਕੇ ਨਾ ਆਇਓ। ਕਈ ਬੰਦੇ ਕਹਿੰਦੇ ਨੇ ਚੱਲ ਐਂਟਰੀ ਕਰਵਾ ਲਓ, ਬਾਕੀ ਦੇਖੀ ਜਾਊਗੀ ਉੱਥੇ। ਐਂਟਰੀ ਦੀ ਗੱਲ ਕਰਕੇ ਨਾ ਆਇਓ। ਪੇਪਰ ਕਿਹੜਿਆਂ ਪਰ ਆਉਣਾ, ਉਹਨਾਂ ਦੀ ਗੱਲ ਕਰਕੇ ਆਇਓ। 9 ਮਹੀਨੇ ਵਾਲੇ ਪੇਪਰਾਂ ਤੇ ਆਉਣਾ, ਉਹਨਾਂ ਦੀ ਗੱਲ ਕਰਕੇ ਆਇਓ। ਪੱਕਿਆਂ ਤੇ ਆਉਣਾ, ਉਹਨਾਂ ਦੀ ਗੱਲ ਕਰਕੇ ਆਇਓ। ਹੁਣ ਕੀ ਹੁੰਦਾ ਜਦੋਂ 9 ਮਹੀਨੇ ਵਾਲੇ ਤੇ ਆਉਂਦੇ, ਕਈ ਬੰਦੇ ਕਹਿੰਦੇ ਚੱਲ 9 ਮਹੀਨੇ ਵਾਲੇ, 9 ਮਹੀਨੇ ਤੇ ਬਾਅਦ ਦੀ ਵੀ ਗੱਲ ਕਰੋ ਵੀਰੇ। 9 ਮਹੀਨੇ ਵਾਲੇ ਤੇ ਤੁਸੀਂ ਆ ਜਾਂਦੇ, 9 ਮਹੀਨੇ ਵਾਲੇ ਆ ਕੇ ਕੀ ਕਰੋਗੇ? ਕੰਮਾਂ ਦਾ ਬਹੁਤ ਮਾੜੇ ਹਾਲਾਤ ਹੈ, ਪੱਕੇ ਬੰਦਿਆਂ ਨੂੰ ਕੰਮ ਨਹੀਂ ਮਿਲਦੇ, ਸਹੀ ਹੈ। 9 ਮਹੀਨੇ ਵਾਲੇ ਤੁਸੀਂ ਆਪ ਦੇਖ ਲਓ, 9 ਮਹੀਨੇ ਵਾਲੇ ਤੁਸੀਂ ਆ ਗਏ, ਉਹਨਾਂ ਨਾਲ ਗੱਲ ਕਰਕੇ ਆਓ। ਮੰਨ ਲਓ ਉਹਨੇ 12 ਲੱਖ ਲੈ ਲਿਆ, ਤੁਸੀਂ ਅਗਲੇ ਨੇ ਕਹਿਣਾ ਮੈਂ ਤਾਂ ਤਿੰਨ ਹੋਰ ਲਊਂਗਾ ਜਾਂ ਦੋ ਹੋਰ ਲਊਂਗਾ, ਚਾਰ ਹੋਰ ਲਊਂਗਾ, ਮੈਂ ਤੈਨੂੰ ਪੱਕਾ ਵੀ ਕਰਵਾ ਦੂੰਗਾ। 9 ਮਹੀਨੇ ਵਾਲੀ soggiorno ਹੈ ਜਿਹੜੀ, ਉਹ ਸਿਰਫ ਮੈਂ ਤੁਹਾਨੂੰ ਸਮਝਾਉਣ ਲੱਗਿਆ, ਸਿਰਫ ਸੀਜ਼ਨ ਵਾਲੀ soggiorno ਆ ਉਹ, ਸਹੀ ਹੈ ਜੀ। Stagionale ਕਹਿ ਦਿੰਦੇ ਉਹਨੂੰ ਇਟਾਲੀਅਨ ਦੇ ਵਿੱਚ। ਜਿਹੜੀ ਨਾਰਮਲ soggiorno ਹੈ, ਜਿਹੜੀ ਸਾਡੇ ਪਾਏ, ਉਹਨੂੰ ਕਹਿੰਦੇ ਨੇ lavoro subordinato, ਠੀਕ ਹੈ ਜੀ, ਉਹਨੂੰ ਕਹਿੰਦੇ ਨੇ lavoro subordinato। ਹੌਲੀ ਨਹੀਂ ਕਰ ਹੁੰਦਾ।
ਠੀਕ ਹੈ ਜੀ, ਉਹਨੂੰ ਕਹਿੰਦੇ ਨੇ lavoro subordinato। ਤੇ ਉਹਦੇ ਤੇ ਗੱਲ ਕਰਕੇ ਆਇਓ, ਰਿਹਾਇਸ਼ ਦੀ ਗੱਲ ਕਰਕੇ ਆਇਓ। ਕੰਮ ਦੀ ਤਾਂ ਚਲੋ ਜੋ ਕਿਸਮਤ ਦੇ ਵਿੱਚ ਹੈ ਹੋਣਾ। ਕਈ ਕੰਮ ਵੀ ਵਧੀਆ ਬੰਦੇ ਵੀ ਨੇ, ਕਈ ਵਧੀਆ ਏਜੰਟ ਵੀ ਨੇ, ਆਉਂਦੀ ਸਾਰ ਕੰਮ ਦਵਾਉਂਦੇ ਨੇ, ਸਾਰਾ ਕੁਝ ਕਰਦੇ ਨੇ, ਭੱਜ ਨੱਠ ਕੇ ਪੇਪਰ ਬਣਵਾਉਂਦੇ ਨੇ, ਪਰ ਜ਼ਿਆਦਾਤਰ ਬੰਦੇ ਰੁਲਦੇ ਨੇ ਵੀਰੇ। ਠੀਕ ਹੈ ਜੀ, ਆਪਾਂ ਤਾਂ ਦੱਸਦੇ ਹਾਂ, ਅਸੀਂ ਦੇਖਦੇ ਹਾਂ ਹਾਲਾਤ। ਸਹੀ ਹੈ ਜੀ, ਇਹ ਚੱਕਰ ਹੈ, ਤਾਂ ਧਿਆਨ ਰੱਖੇ ਕਰੋ ਇਹਨਾਂ ਗੱਲਾਂ ਦਾ, ਹੋਰ ਕੋਈ ਉਹ ਨਹੀਂ ਹੈਗਾ। ਸਾਡਾ ਜਿਹੜਾ ਮਕਸਦ ਹੈ, ਇਹ ਨਹੀਂ ਹੈਗਾ ਵੀ ਹਾਂ, ਸਾਡਾ ਜਿਹੜਾ ਤੋਰੀ ਫੁਲਕਾ ਉਹ ਚੱਲੀ ਜਾਣਾ। ਜਿਹੜੇ ਸਾਨੂੰ 2, 4, 10 ਰੁਪਈਏ, 5 ਰੁਪਈਏ ਕਿਤੇ ਨਾ ਕਿਤੇ ਤੇ ਆਉਣੇ, YouTube, TikTok ਜੋ ਵੀ ਉਹ ਆਈ ਜਾਣੇ। ਠੀਕ ਹੈ, ਸਾਨੂੰ ਇਹ ਹੈ ਵੀ ਚਲੋ ਜੋ ਆਉਣੇ ਆਉਣੇ, ਕਿਸੇ ਦੀ ਮਦਦ ਹੋ ਜਾਵੇ ਕਿਸੇ ਨਾ ਕਿਸੇ ਤਰ੍ਹਾਂ। ਅਸੀਂ ਤਾਂ ਸਿਰਫ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਹੁੰਦਾ। ਸਹੀ ਹੈ ਜੀ। ਸਾਡੇ ਯਾਰ ਦੋਸਤ ਵੀ ਸੀਗੇ, ਉਹ ਵੀ ਕੁਛ ਨਾ ਕਿਤੇ ਰੁਲੇ, ਉਹਨਾਂ ਨੂੰ ਕੋਈ ਦੱਸਣ ਵਾਲਾ ਨਹੀਂ ਸੀਗਾ, ਹੈ ਨਾ। ਇੱਧਰ ਅਸੀਂ ਵੀ ਇੱਧਰ ਉੱਧਰ ਸੀਗੇ, ਹੋਰ ਹਾਲਾਤਾਂ 'ਚ ਅਸੀਂ ਵੀ ਜਿੱਦਾਂ ਸਾਡੇ ਪੈਰ ਲੱਗੇ, ਕਿਸੇ ਨੇ ਲਵਾਏ, ਅਸੀਂ ਇਹਨਾਂ ਰਾਹਾਂ 'ਚ ਨੂੰ ਲੰਘੇ। ਮੈਂ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਸਹੀ ਹੈ। ਤੇ ਇੱਕ ਮਿੰਟ, ਹੁਣ ਪੜ੍ਹਦੇ ਹਾਂ ਕਮੈਂਟ। ਭਾਈ ਮੇਰੇ ਬ੍ਰਦਰ ਦਾ ਫਾਰਮ ਜਨਵਰੀ 30 ਨੂੰ ਨਿਕਲੇ ਸੀ, ਬਟ ਉਹਨੇ ਦਿੱਲੀ ਅਪਾਇੰਟਮੈਂਟ ਦਾ ਟਾਈਮ ਅਕਤੂਬਰ ਵਿੱਚ ਮਿਲਿਆ, ਕੋਈ ਪ੍ਰੋਬਲਮ ਤਾਂ ਨਹੀਂ? ਮੈਂ ਤੁਹਾਡੇ ਨਾਲ ਹੁਣੇ ਗੱਲ ਸ਼ੇਅਰ ਕਰਦਾ, ਮੈਂ ਤੁਹਾਨੂੰ ਸਮਝਾਉਂਦਾ ਸਾਰਾ ਕੁਛ। ਕਮੈਂਟ ਇੱਕ ਹੋਰ ਪੜ੍ਹ ਲਵਾਂ, ਫਿਰ ਮੈਂ ਇਹ ਵੀ ਤੁਹਾਡੇ ਨਾਲ। ਵੀਰ ਜੀ, ਹਰਵੀਰ ਗੋਗਾ ਜੀ, ਵੀਰ ਜੀ ਮਿਲਾਨ ਸਾਈਡ कब तक निकल जाएंगे 9th month ਵਾਲੇ ਪੇਪਰ? ਬਾਈ ਹਾਲੇ ਕੁਛ ਨਹੀਂ ਪਤਾ, ਇਹ ਡਿਪੈਂਡ ਹੈ ਵੀ ਕਿੰਨੇ ਟਾਈਮ ਤੇ ਭਰੇ ਹੈ, ਕਿੰਨੇ ਵਜੇ ਭਰ ਹੋਏ ਹੈ। ਕਲਿੱਕ ਡੇਟ ਹੁੰਦੀ ਉਹ, ਕਿੰਨੇ ਵਜੇ ਭਰ ਹੋਏ, ਕਿੰਨੇ ਟਾਈਮ ਤੇ ਭਰ ਹੋਏ ਹੈ। 9 ਵਜੇ ਭਰ ਹੋਏ, 11 ਵਜੇ ਦੱਬ ਹੋਏ, 10 ਵਜੇ, ਸਹੀ ਹੈ ਜੀ। ਤੇ ਕਿੱਦਾਂ ਦੇ ਤੁਹਾਡੇ ਮਾਲਕ ਦਾ ਸਟੇਟਸ ਹੈ, ਕਿਹਦੇ ਕੋਲ ਭਰਿਆ ਏ, ਉਹਦੀ contributi, ਉਹਦੇ ਟੈਕਸ ਟੁਕਸ ਸਹੀ ਉਤਰਦੇ, ਇਹਨਾਂ ਤੇ ਡਿਪੈਂਡ ਹੁੰਦੀਆਂ ਇਹ ਚੀਜ਼ਾਂ, ਸਹੀ ਹੈ ਜੀ। ਤੇ ਹੁਣ ਅਗਲਾ ਕਮੈਂਟ ਪੜ੍ਹਦੇ ਹਾਂ। ਧੰਨਵਾਦ ਭਾਜੀ, ਕੰਟੈਕਟ ਨੰਬਰ ਮਿਲ ਸਕਦਾ? ਹਾਂਜੀ ਹਾਂਜੀ, ਕੰਟੈਕਟ ਨੰਬਰ ਮੈਂ ਜ਼ਰੂਰ ਦੱਸਦਾ ਤੁਹਾਨੂੰ। ਕੰਟੈਕਟ ਨੰਬਰ ਹੈਗਾ 0039। ਤੁਸੀਂ ਮੈਨੂੰ ਇੰਸਟਾ ਤੇ ਮੈਸੇਜ ਕਰ ਲਿਓ, ਕੋਈ ਚੱਕਰ ਨਹੀਂ ਹੈਗਾ, ਸਹੀ ਹੈ ਜੀ। ਨੰਬਰ ਦਾ ਕਈ ਵਾਰ ਇੱਦਾਂ ਹੁੰਦਾ, ਸਿਸਟਮ ਹੋਰ ਹੋ ਜਾਂਦਾ। ਨਹੀਂ, ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, happy.mianpur, ਸਹੀ ਹੈ। ਮੈਂ ਕਮੈਂਟ ਇੱਥੇ ਪਿੰਨ ਨਹੀਂ ਹੁੰਦਾ, ਮੈਂ ਅਗਲਾ ਕਮੈਂਟ ਪੜ੍ਹ ਲਵਾਂ ਵੀ। ਓਕੇ, ਸਹੀ ਹੈ। ਚਲੋ ਹੁਣ ਮੈਂ ਅਗਲਾ ਕਮੈਂਟ ਇਹਦਾ ਰਿਪਲਾਈ ਕਰ ਦੇਵਾਂ। ਭਾਈ ਮੇਰੇ ਬ੍ਰਦਰ ਦਾ ਫਾਰਮ 30 ਜਨਵਰੀ ਨੂੰ ਨਿਕਲਿਆ ਸੀ, ਬਟ ਉਹਨੂੰ ਦਿੱਲੀ ਅਪਾਇੰਟਮੈਂਟ ਦਾ ਟਾਈਮ ਅਕਤੂਬਰ ਵਿੱਚ ਮਿਲਿਆ, ਕੋਈ ਪ੍ਰੋਬਲਮ ਤਾਂ ਨਹੀਂ? ਦੇਖੋ ਜੀ, ਆਹ ਜਨਵਰੀ ਲਿਖਿਆ ਤੁਸੀਂ, ਜੂਨ, ਜੂਨ ਤਾਂ ਹਲੇ ਆਉਣਾ ਹੈ ਜਨਵਰੀ।
ਜਿਹੜਾ ricevuta, sorry, ricevuta ਕਿਹਾ, nulla osta, nulla osta ਕਹਿੰਦੇ ਉਹਨੂੰ। ਜੇ ਤੁਹਾਡੇ ਕੋਲ ਹੈ, ਮੈਨੂੰ ਇੰਸਟਾਗ੍ਰਾਮ 'ਤੇ ਭੇਜ ਵੀ ਦਿਓ, ਮੈਂ ਚੈੱਕ ਕਰਕੇ ਦੱਸ ਦੂੰਗਾ ਤੁਹਾਨੂੰ ਸਾਰਾ। ਉਹਦੇ 'ਤੇ ਲਿਖਿਆ ਵਾ ਹੁੰਦਾ, ਪ੍ਰੋਪਰ ਲਿਖਿਆ ਵਾ ਹੁੰਦਾ ਉਹਦੇ 'ਤੇ, ਸਹੀ ਹੈ? ਨਹੀਂ, ਜਨਵਰੀ ਸਹੀ ਹੈ। ਉਹਦੇ 'ਤੇ ਪ੍ਰੋਪਰ ਲਿਖਿਆ ਵਾ ਹੁੰਦਾ ਵੀ ਉਹਦੀ 6 ਮਹੀਨੇ ਦੀ ਐਕਸਪਾਇਰੀ ਡੇਟ ਹੈ, 6 ਮਹੀਨੇ ਬਾਅਦ ਉਹ ਖਤਮ ਹੋ ਜਾਂਦਾ, 6 ਮਹੀਨੇ ਵਾਸਤੇ ਵੈਲਿਡ ਹੁੰਦਾ। ਮੈਨੂੰ ਤੁਸੀਂ ਇੰਸਟਾਗ੍ਰਾਮ 'ਤੇ ਭੇਜ ਦਿਓ, ਮੈਂ ਤੁਹਾਨੂੰ ਦੱਸ ਦੂੰਗਾ ਚੈੱਕ ਕਰਕੇ ਪ੍ਰੋਪਰ, ਸਹੀ ਹੈ? ਜੇ ਤੁਹਾਡੇ ਕੋਲ ਹੈਗੀ ਉਹਦੀ ਫੋਟੋ ਫਾਟੋ ਜਾਂ ਕੁਛ ਵੀ, ਮੈਨੂੰ ਭੇਜ ਦਿਓ, ਮੈਂ ਦੱਸ ਦੂੰਗਾ ਤੁਹਾਨੂੰ, ਸਹੀ ਹੈ ਜੀ। ਅਤੇ ਕੰਟੈਕਟ ਨੰਬਰ ਤੁਸੀਂ, ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਮੈਨੂੰ ਇੰਸਟਾ 'ਤੇ ਮੈਸੇਜ ਕਰ ਲਿਓ, ਕੋਈ ਚੱਕਰ ਨਹੀਂ ਹੈਗਾ, ਮੈਂ ਕਮੈਂਟ ਅਗਲਾ ਪੜ੍ਹ ਲਵਾਂ। भाई, ਸੀਜ਼ਨਲ ਵੀਜ਼ਾ ਥਾ 3 ਮੰਥਸ ਵਾਲਾ। 3 ਮੰਥ ਵਾਲਾ ਸੀਜ਼ਨ ਵਾਲਾ ਕੰਮ ਹੈ ਵੀਰੇ ਉਹਦਾ। ਸੀਜ਼ਨ ਵਾਲਾ ਮੰਨ ਲਓ 3 ਮਹੀਨੇ ਤੋਂ ਬਾਅਦ ਉਹ ਰੱਦੀ ਹੋ ਗਿਆ ਇੱਕ ਤਰ੍ਹਾਂ ਦਾ, ਹੈ ਨਾ? ਉਹ ਤੋਂ ਬਾਅਦ ਕਿਤੇ ਨਾ ਕਿਤੇ ਅਪਲਾਈ ਕਰਨਾ ਪੈਂਦਾ ਹੈ ਕੁਛ ਨਾ ਕੁਛ। ਅਤੇ ਅਗਲਾ ਕਮੈਂਟ ਪੜ੍ਹਨਾ ਹੀ ਜਨਵਰੀ, ਓਕੇ ਜੀ। ਨਵੰਬਰ 1 15 35 'ਚ ਉਹ ਹੋਏ ਵੀਰ ਜੀ, ਮੈਂ ਬਣਾ। ਓਕੇ ਬਾਈ, ਹਲੇ ਨਹੀਂ ਫਿਰ ਕੁਛ ਵੀ, ਹਲੇ ਕੋਈ ਅਪਡੇਟ ਨਹੀਂ ਆ ਰਹੀ ਹਲੇ। ਜਦ ਹੋਊਗੀ ਫਿਰ ਦੱਸ ਦਾਂਗੇ ਤੁਹਾਨੂੰ। भाई, सीजनल वीज़ा वाला क्या फ्रूटा वर्दूरा पर काम कर सकते हैं? ਦੇਖੋ ਜੀ, ਕੰਮ ਇਹ ਡਿਪੈਂਡ ਹੈ ਵੀ ਤੁਹਾਡੇ, ਜਿੱਦਾਂ ਹੁਣ ਮਾਲਕ ਹੈ, ਜਿਹੜੇ ਮਾਲਕ ਨੇ ਭਰੇ ਹੈ ਸੀਜ਼ਨਲ ਪੇਪਰ ਫਰੂਟ ਦੇ, ਖੇਤੀ ਦੇ ਜਾਂ ਜਿਹੜੇ ਵੀ, ਹੈ ਨਾ, ਜਾਂ ਸਤਾਲੇ ਦੇ ਆ, ਜੋ ਵੀ, ਉਹ ਤੁਹਾਨੂੰ ਕੰਮ ਦੇ ਸਕਦਾ। ਜੇ ਤੁਸੀਂ, ਜੋ ਬੰਦੇ ਕੋਲ, ਉਹਦੇ ਕੋਲ ਕੰਮ ਹੈਗਾ, ਮਾਲਕ ਕੋਲ ਆ, ਜਿਹੜੇ ਵੀ ਏਜੰਟ ਆਪਣੇ ਮੇਰੇ ਤੇਰੇ ਵਰਗੇ ਬੈਠੇ ਵਿੱਚ, ਜੇ ਉਹ ਕੰਮ ਉਹੀ ਮਾਲਕ ਕੋਲ ਲਵਾ ਦੇਵੇ ਜਿਹਦੇ ਪੇਪਰ ਹੈ, ਫਿਰ ਤਾਂ ਤੁਸੀਂ ਪੱਕੇ ਵੀ ਹੋ ਜਾਣਾ ਸੀਜ਼ਨ ਵਾਲੇ ਪੇਪਰਾਂ 'ਤੇ। Conversione ਦਾ domanda ਹੁੰਦਾ ਇੱਕ, conversione ਮੈਨੇ ਹੁੰਦਾ ਬਦਲਨੇ ਪੇਪਰ। ਸੀਜ਼ਨ ਵਾਲੇ ਪੇਪਰ ਸਾਲ ਵਾਲੇ ਪੇਪਰਾਂ 'ਚ ਬਦਲ ਜਾਂਦੇ ਨੇ, ਸਹੀ ਹੈ? ਉਹਨੂੰ ਕਹਿੰਦੇ lavoro subordinato, ਜਦੋਂ ਤੁਹਾਨੂੰ soggiorno ਮਿਲਦੀ ਹੈ। ਅਗਲਾ ਕਮੈਂਟ ਪੜ੍ਹਦੇ ਹਾਂ। ਹਾਂਜੀ, 6 ਮੰਥ ਲਈ ਹੀ ਨੇ ਤੇ ਸਾਨੂੰ ਟੈਨਸ਼ਨ ਹੋ ਰਹੀ ਹੈ। ਤੁਸੀਂ ਮੈਨੂੰ ਇੰਨਾ ਦੱਸਿਓ ਵੀ ਅਪਾਇੰਟਮੈਂਟ ਚੱਕੀ ਤਾਂ ਨਹੀਂ ਹਲੇ, ਲਈ ਤਾਂ ਨਹੀਂ ਤੁਸੀਂ ਅਪਾਇੰਟਮੈਂਟ ਜਾਂ ਲੈ ਲਈ? ਮੈਨੂੰ ਮਾੜਾ ਜਿਹਾ ਕਲੀਅਰ ਕਰਿਓ, ਨਹੀਂ ਫਿਰ ਮੈਂ ਤੁਹਾਨੂੰ ਇੱਕ ਬੰਦੇ ਦਾ ਨੰਬਰ ਦਿੰਦਾ, ਉਹਦੇ ਨਾਲ ਤੁਸੀਂ ਗੱਲ ਕਰ ਲਿਓ, ਸਹੀ ਹੈ? ਵਧੀਆ ਤੁਹਾਨੂੰ ਸਲਾਹ ਦਊਗਾ, ਸਾਰਾ ਕੁਝ ਦੱਸੂਗਾ ਤੁਹਾਨੂੰ। ਮੈਨੂੰ ਕਲੀਅਰ ਕਰਿਓ ਮਾੜਾ ਜਿਹਾ। ਲੈ ਲਈ, ਹਾਂਜੀ। ਇਹ ਤੁਸੀਂ ਬਹੁਤ ਗਲਤ ਕੰਮ ਹੋ ਗਿਆ ਇਹ। ਇਹ ਨਹੀਂ, ਇਹ 6 ਮਹੀਨੇ ਵਾਸਤੇ ਵੈਲਿਡ ਹੈ। ਇੱਕ ਆਪਣੇ ਲੋਕਾਂ ਨੂੰ ਹਲੇ ਥੋੜ੍ਹਾ ਜਿਹਾ ਪਤਾ ਨਹੀਂ, ਮੈਂ ਤਾਂ ਹੀ ਸਾਡਾ ਮਕਸਦ ਇਹੀ ਹੈ ਕਿਸੇ ਨਾ ਕਿਸੇ ਤੱਕ ਸ਼ੇਅਰ ਕਰਨ ਦਾ, ਵੀ ਜੇ ਨਹੀਂ ਪਤਾ ਹੁੰਦਾ ਕਿਸੇ ਨਾਲ ਸਲਾਹ ਲੈ ਲਿਆ ਕਰੋ। ਮੁਫਤ ਦੀ ਸਲਾਹ ਮਾੜੀ ਨਹੀਂ। ਕਰਨੀ ਆਪਣੀ ਮਰਜ਼ੀ ਤੁਸੀਂ ਸਭ ਨੇ, ਮੈਂ ਵੀ ਆਪਣੀ ਮਰਜ਼ੀ ਕਰਦਾ। ਫਰਕ ਕੀ ਹੈ? ਇੱਕ ਵਾਰ ਸਲਾਹ ਲੈ ਲਓ, ਸਹੀ ਲੱਗੀ ਠੀਕ ਹੈ, ਨਹੀਂ ਸਹੀ ਲੱਗਦੀ ਆਪਣੀ ਮਰਜ਼ੀ ਕਰੋ ਫਿਰ, ਸਹੀ ਹੈ ਨਾ? ਇੱਕ ਰੂਲ ਹੁੰਦਾ ਏ, ਇਹਦਾ ਹੁਣ ਮੈਨੂੰ ਪਤਾ ਨਹੀਂ, ਫੈਮਿਲੀ ਵਾਲੇ ਬਾਰੇ ਤਾਂ ਮੈਨੂੰ ਪੱਕਾ ਪਤਾ ਵੀ ਹੈਗਾ ਉਹ। ਸਹੀ ਹੈ। ਪਹਿਲਾਂ ਅਪਾਇੰਟਮੈਂਟ ਚੱਕੋ, ਨਹੀਂ ਮਿਲਦੀ, 15 ਦਿਨ ਪਹਿਲਾਂ, nulla osta ਮੁੱਕਣ ਤੋਂ 15 ਦਿਨ ਪਹਿਲਾਂ ਤੁਸੀਂ ਬਿਨਾਂ ਅਪਾਇੰਟਮੈਂਟ ਤੋਂ ਜਮ੍ਹਾਂ ਕਰਵਾ ਸਕਦੇ। ਫੈਮਿਲੀ ਵਾਲੇ ਬਾਰੇ ਮੈਨੂੰ ਪਤਾ, ਜਿਹੜੀ ਫੈਮਿਲੀ ਆਪਣੇ ਮਾਂ, ਆਪਣੇ ਸੌਰੀ, ਵਾਈਫ ਜਾਂ ਬੱਚੇ ਸੱਦਣੇ ਆ ਨਾ ਇੰਡੀਆ ਤੋਂ, ਉਹਦੇ ਬਾਰੇ ਪੱਕਾ ਪਤਾ ਮੈਨੂੰ। 9 ਮਹੀਨੇ ਵਾਲੇ, ਸਾਲ ਵਾਲਿਆਂ ਬਾਰੇ ਮੈਨੂੰ ਪਤਾ ਨਹੀਂ ਇਹਦੇ ਬਾਰੇ, ਸਹੀ ਹੈ ਨਾ? ਪਰ ਆਹ ਜਿਹੜਾ ਤੁਸੀਂ ਜਨਵਰੀ ਤੋਂ ਤੁਸੀਂ ਸਤੰਬਰ ਕਿੰਨੇ ਦੀ ਕਹਿ ਰਹੇ ਹੋ ਤੁਸੀਂ? ਅਕਤੂਬਰ ਸਤੰਬਰ ਦੀ, ਜ਼ਿਆਦਾ ਲੇਟ ਹੋ ਜਾਣਾ। ਕਿਸੇ ਨਾਲ ਰਾਏ ਕਰ ਲਓ, ਪੇਪਰ ਨਾ ਖਰਾਬ ਕਰ ਲਿਓ ਆਪਣੇ, ਠੀਕ ਹੈ ਜੀ। ਪੇਪਰ ਖਰਾਬ ਹੋ ਜਾਂਦੇ ਇਹਨਾਂ ਚੱਕਰਾਂ ਦੇ ਵਿੱਚ। ਇੰਨੀ ਲੰਬੀ ਅਪਾਇੰਟਮੈਂਟ ਤਾਂ ਮਿਲ ਨਹੀਂ ਸਕਦੀ। ਸਹੀ ਹੈ ਨਾ ਜੀ? ਜ਼ਿਆਦਾ ਹੋ ਗਿਆ ਇਹ, ਥੋੜ੍ਹਾ ਜਿਹਾ ਲੰਬੀ ਅਪਾਇੰਟਮੈਂਟ ਹੋ ਗਈ। ਤੁਸੀਂ ਕਿਸੇ ਨਾਲ ਕਲੀਅਰ ਕਰ ਲਓ, ਕਿਸੇ ਨਾਲ ਵਧੀਆ ਸਲਾਹ ਕਰ ਲਓ, ਬੰਦੇ ਨਾਲ ਸਲਾਹ ਕਰ ਲਓ ਜਿਹੜਾ ਏਜੰਟ ਹੈ ਤੁਹਾਡਾ ਜਾਂ ਜੋ ਵੀ ਹੈ, ਠੀਕ ਹੈ ਜੀ। ਮੁੜ ਕੇ ਤੁਹਾਡੇ ਪੇਪਰ ਨਾ ਖਰਾਬ ਹੋ ਜਾਵੇ, ਕੀ ਪਤਾ ਤੁਸੀਂ ਪੈਸੇ ਦਿੱਤੇ ਮੈਂ ਹੋਵੇ ਅਗਲੇ ਨੂੰ, ਮੁੜ ਕੇ ਉਹ ਪੈਸੇ ਵੀ ਤੁਹਾਡੇ ਖਰਾਬ ਹੋ ਜਾਣੇ, ਸਹੀ ਹੈ ਨਾ? ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਸੇ ਨੇ ਕੋਈ ਗੱਲਬਾਤ ਪੁੱਛਣੀ ਹੁੰਦੀ ਹੋਰ, ਜਿੰਨੀ ਕੁ ਸਾਨੂੰ ਪਤਾ ਹੁੰਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਈਦੀ, ਸਹੀ ਹੈ। ਹੋਰ ਕਿਸੇ ਦਾ ਕੋਈ ਸਵਾਲ ਜਵਾਬ ਹੈ, ਕੋਈ ਕੁਐਸਚਨ ਹੈ, ਤੁਸੀਂ ਕਮੈਂਟ ਕਰ ਸਕਦੇ ਆ। ਪੇਪਰ ਕਿਹੜਾ ਇਹ ਹੈ, ਕਿਹੜਾ ਇਹ? ਇਹਨੂੰ ਬਾਹਰ ਚੱਲ ਓਏ। ਦੇਖ, ਇਹ ਜਿਹੜੀਆਂ ਖੱਚਾਂ ਆਉਂਦੀਆਂ ਨੇ ਪੰਜ ਚਾਰ ਹਨਾ, ਇਹਨਾਂ ਨੂੰ ਕਹਿ ਬਾਈ ਹੁਣ ਹੁਣੇ ਜੁਲਾਈ ਦੇ ਵਿੱਚ, ਠੀਕ ਹੈ, ਦੋ ਗੱਲਾਂ ਕਰਨੀਆਂ ਮੈਂ। ਜਿਹੜਾ ਆਹ ਕਮੈਂਟ ਜਿਹਾ ਕਰਦਾ ਤਾ ਬੰਦਾ ਜੋ ਵੀ ਹੈ, ਜੇ ਵੀਡੀਓ ਦੇਖਦਾ, ਸਹੀ ਹੈ, ਉਹਨੂੰ ਨੰਬਰ ਮੇਰਾ ਪਤਾ ਹੋਣਾ, ਉਹਨੂੰ ਕਹਿ ਮੈਨੂੰ ਫੋਨ ਕਰੇ ਜੇ ਬੁੜੀ ਦਾ ਹੈਗਾ। ਅਸੀਂ ਕਿਸੇ ਦੀ ਲਾਈਵਾਂ 'ਤੇ ਜਾ ਕੇ ਕਮੈਂਟ ਨਹੀਂ ਕਰਦੇ, ਕਿਸੇ ਨੂੰ ਗਲਤ ਨਹੀਂ ਬੋਲਦੇ, ਸਹੀ ਹੈ। ਮੈਂ ਦੇਖਣਾ ਇਹ ਕੌਣ ਹੈ ਬੰਦਾ। ਸਹੀ ਹੈ। ਨਹੀਂ, ਨਹੀਂ, ਗਲਤ ਗੱਲ ਨੂੰ ਕਿਹਾ ਅਸੀਂ ਯਾਰ, ਦੁੱਕੀ ਤਿੱਕੀ ਇਹਨਾਂ ਨੂੰ ਕਿਆ ਲੱਗਦਾ, ਲੰਡੂ ਹੈ ਕਿਹੜਾ ਇਹ ਹੋਣਾ ਕੋਈ। ਸਹੀ ਹੈ ਨਾ? ਇਹੋ ਜਿਹੀ ਤਾਂ ਲੱਲੀ ਛੱਲੀ ਬਹੁਤ ਫਿਰਦੀ, ਆਪਾਂ ਨੂੰ ਐਡਾ ਚੱਕਰ ਨਹੀਂ ਉਸਤਾਦ, ਸਹੀ ਹੈ।
ਇਹਨਾਂ ਨੂੰ ਪਤਾ ਸੀ ਕਿਆ ਚੀਜ਼ ਹੈ, ਕਿਆ ਚੀਜ਼ ਹੈ, ਇਹ ਤਾਂ ਦੁੱਕੀ ਤਿੱਕੀ ਹੈ। ਨਹੀਂ, ਉਹ ਕਹਿ ਰਹੇ ਹੈ 6 ਮੰਥਸ ਦੇ ਵਿੱਚ ਵਿੱਚ ਅਪਾਇੰਟਮੈਂਟ ਚੱਕਣੀ ਹੁੰਦੀ ਹੈ ਜਿਸ ਕੋਲ ਫਾਰਮ ਫਿਲ ਕੀਤਾ। ਦੇਖੋ ਜੀ, ਨੂਲਾ ਉਸਤਾ 6 ਮਹੀਨੇ ਵਾਸਤੇ ਵੈਲਿਡ ਹੁੰਦਾ, ਮੈਨੂੰ ਇੰਨਾ ਪਤਾ। ਇਹ ਨਹੀਂ ਮੈਨੂੰ ਪਤਾ ਵੀ 6 ਮਹੀਨੇ ਦੇ ਵਿੱਚ ਚੱਕਣੀ ਹੈ ਜਾਂ 8 ਦੇ ਵਿੱਚ ਚੱਕਣੀ ਹੈ। ਇਹ ਤੁਹਾਨੂੰ ਜਿੱਦਾਂ ਏਜੰਟ ਨੇ ਦੱਸਿਆ, ਉਹ ਉਹਨਾਂ ਨੂੰ ਪਤਾ ਹੈ, ਸਹੀ ਹੈ। ਇਹ ਚੱਕਰ ਹੈ ਵੀਰ ਜੀ। ਨੂਲਾ ਉਸਤਾ ਕਦੋਂ ਮਿਲਦਾ ਵਾ? ਨੂਲਾ ਉਸਤਾ ਜਦੋਂ ਆਪਾਂ ਅਪਲਾਈ ਕਰਦੇ ਹਾਂ ਪੇਪਰ ਇੱਧਰ ਤੋਂ, ਮੰਨ ਲਓ ਜੁਲਾਈ ਦੇ ਵਿੱਚ ਅਪਲਾਈ ਕਰੇ ਪੇਪਰ, ਸਹੀ ਹੈ। ਹੁਣ ਜੁਲਾਈ ਦੇ ਵਿੱਚ ਫਾਈਲਾਂ ਤਿਆਰ ਹੋਣੀਆਂ, ਮੁੜ ਕੇ ਜਾ ਕੇ ਸਤੰਬਰ ਜਾਂ ਅਕਤੂਬਰ ਦੇ ਵਿੱਚ ਪੇਪਰ ਫਿਲ ਹੋਣੇ। ਕਲਿੱਕ ਡੇਟ ਦਊਂਗੇ, ਸਰਕਾਰ ਦਊਗੀ ਕਲਿੱਕ ਡੇਟ, ਉਦੋਂ ਪੇਪਰ ਫਿਲ ਹੋਣੇ, ਸਹੀ ਹੈ ਜੀ। ਅਤੇ ਨੂਲਾ ਉਸਤਾ ਉਦੋਂ ਮਿਲਦਾ ਨੂਲਾ ਉਸਤਾ ਜਦੋਂ ਤੁਹਾਡੇ ਪੇਪਰ ਨਿਕਲ ਗਏ, ਮੰਨ ਲਓ ਤੁਹਾਡੇ ਮਾਲਕ ਦਾ ਜੈਨੂਅਨ ਸਾਰਾ ਕੁਛ, ਫਿਰ ਤੁਹਾਨੂੰ ਨੂਲਾ ਉਸਤਾ ਮਿਲਦਾ। ਇਹ ਚੱਕਰ ਹੈ। ਅਤੇ ਇੱਥੇ ਵੀਡੀਓ ਨਹੀਂ ਚੱਲਦੀ। ਅਤੇ ਜਿਹੜੇ ਬੰਦੇ ਇੰਸਟਾਗ੍ਰਾਮ ਚਲਾਉਂਦੇ ਆ, ਇੰਸਟਾਗ੍ਰਾਮ 'ਤੇ ਫੋਲੋ ਕਰ ਲਓ, ਆਈਡੀ ਮੈਂ ਬੋਲ ਦਿੰਦਾ, ਇੱਥੇ ਲਿਖ ਨਹੀਂ ਹੁੰਦੀ ਯਾਰ ਕਿਸੇ ਤਰ੍ਹਾਂ। ਮੈਂ ਨਾ ਕੱਲ੍ਹ 'ਤੇ ਹੋਰ ਜੁਗਾੜ ਕਰੇ ਕਰੂੰਗਾ, ਉਹਦੇ 'ਚ ਕਰੇ ਕਰਾਂਗੇ ਕੁਛ ਨਾ ਕੁਛ, ਹੈ ਨਾ। ਇੰਸਟਾਗ੍ਰਾਮ ਜਿਹੜੇ ਬੰਦੇ ਚਲਾਉਂਦੇ, ਇੰਸਟਾਗ੍ਰਾਮ 'ਤੇ ਆ ਜਿਓ, happy.mianpur, ਸਹੀ ਹੈ ਜੀ। ਵੀ ਜੀ ਕਲਿੱਕ ਡੇਟ ਤੋਂ ਬਾਅਦ, ਕਲਿੱਕ ਡੇਟ ਤੋਂ ਬਾਅਦ ਮੰਨ ਲਓ ਕਲਿੱਕ ਡੇਟ ਹੈ ਵੀ ਤੁਹਾਡੇ ਇੰਟਰਨੈਟ 'ਤੇ ਜਾਂ ਜਿੱਥੇ ਵੀ ਤੁਹਾਡੇ ਵਕੀਲ ਨੇ ਜਿਹੜੇ ਤੁਹਾਡੇ ਭਰਾਉਣੇ ਸੀ, ਉਹ ਕਲਿੱਕ ਹੋ ਗਏ। ਕਲਿੱਕ ਡੇਟ ਤੋਂ ਬਾਅਦ 3 ਕੁ ਮਹੀਨੇ ਦਾ ਟਾਈਮ ਹੁੰਦਾ, ਕਿਸੇ ਦੇ 2 ਮਹੀਨੇ 'ਚ ਨਿਕਲੇ। ਉਹ ਸਰਕਾਰ ਟਾਈਮ ਦੱਸਦੀ ਸਾਰਾ ਕੁਝ ਵੀ 2 ਮਹੀਨੇ, 3 ਮਹੀਨੇ ਜਾਂ 4 ਮਹੀਨੇ ਵੇਟਿੰਗ ਟਾਈਮ। ਜ਼ਿਆਦਾਤਰ ਮੇਰੇ ਹਿਸਾਬ ਨਾਲ 3 ਜਾਂ 6 ਮਹੀਨੇ ਦੇ ਵਿੱਚ ਵਿੱਚ ਹੁੰਦਾ ਹੈ। ਜਾਂ ਹੋ ਗਿਆ, ਉੱਥੇ ਫਿਰ ਮੇਲ ਆਉਂਦੀ ਹੈ ਵੀ ਹਾਂ ਨਿਕਲ ਗਿਆ ਨੂਲਾ ਉਸਤਾ। ਤੁਹਾਨੂੰ ਨੂਲਾ ਉਸਤਾ ਮਿਲਦਾ, ਨੂਲਾ ਉਸਤਾ ਜਾਂਦਾ ਇੰਡੀਆ। ਇੰਡੀਆ ਤੁਸੀਂ ਅਪਾਇੰਟਮੈਂਟ ਚੱਕਦੇ ਆਪਣੇ ਪਾਸਪੋਰਟ ਰਾਹੀਂ। ਹੁਣ ਨੂਲੇ ਉਸਤਾ ਦਾ ਨੰਬਰ ਚਾਹੀਦਾ, ਅੱਗੇ ਪਾਸਪੋਰਟਾਂ ਪਰ ਅਪਾਇੰਟਮੈਂਟਾਂ ਚੱਕ ਕੇ ਰੱਖ ਲੈਂਦੇ ਸੀ ਬੰਦੇ। ਨੂਲੇ ਉਸਤਾ ਦਾ ਅਪਾਇੰਟਮੈਂਟ ਹੁੰਦਾ, ਨੰਬਰ ਹੁੰਦਾ ਸੌਰੀ, ਉਹ ਚੱਕਦੇ ਨੇ ਉਹਦੇ ਸਿਰ ਪਰ। ਫਿਰ ਤੁਹਾਨੂੰ ਅੰਬੈਸੀ ਦੀ ਅਪਾਇੰਟਮੈਂਟ ਮਿਲਦੀ, ਤੁਸੀਂ ਅੰਬੈਸੀ ਜਾਣਾ। ਫਿਰ ਅੰਬੈਸੀ ਜਾ ਕੇ ਤੁਸੀਂ 10, 12, ਪਤਾ ਨਹੀਂ 15, 17, ਪਤਾ ਨਹੀਂ ਕਿੰਨੀ ਫੀਸ ਹੈ ਜੋ ਵੀ ਹੈ, ਉਹ ਤਾਰਨੀ। ਉਹ ਤੋਂ ਬਾਅਦ ਤੁਹਾਡਾ ਡਿਪੈਂਡ ਹੈ, ਮਹੀਨੇ ਦੇ ਵਿੱਚ, 2 ਮਹੀਨੇ ਦੇ ਵਿੱਚ, ਹਫ਼ਤੇ ਦੇ ਵਿੱਚ, 10 ਦਿਨ ਦੇ, 2 ਮਹੀਨੇ ਦੇ ਵਿੱਚ ਵੀ ਤੁਹਾਡਾ ਵੀਜ਼ਾ ਆ ਜਾਂਦਾ। ਵੀਜ਼ਾ ਲੱਗਿਆ ਨਹੀਂ, ਮੁੜ ਕੇ ਤੁਸੀਂ ਇੱਥੇ। ਪਰ ਮੈਂ ਫੇਰ ਉਹੀ ਗੱਲ ਰਿਪੀਟ ਕਰਦਾ ਵੀ ਇਕੱਲੀ ਐਂਟਰੀ ਦੀ ਗੱਲ ਕਰਕੇ ਨਾ ਆਇਓ, ਸਹੀ ਹੈ ਜੀ। ਇਕੱਲੀ ਐਂਟਰੀ ਦੀ ਗੱਲ ਕਰਕੇ ਨਾ ਆਇਓ। ਅਤੇ ਹੋਰ ਵੀ ਕੋਈ ਵੀ ਗੱਲਬਾਤ ਪੁੱਛਣੀ ਹੁੰਦੀ, ਮੈਸੇਜ ਕਰ ਲਿਆ ਕਰੋ, ਕਮੈਂਟ ਕਰ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਜਿੰਨਾ ਕੁ ਟਾਈਮ ਲੱਗੂਗਾ ਅਸੀਂ ਦੇਖ ਕੇ ਹਰੇਕ ਦਾ ਰਿਪਲਾਈ ਕਰਦੇ ਹਾਂ। 1300-1400 ਬੰਦਾ ਗਰੁੱਪ ਦੇ ਵਿੱਚ ਐਡ ਹੈ WhatsApp 'ਤੇ, ਜਿਹੜਾ ਕੰਮ ਵਾਲੇ ਬਣਾਏ ਹੋਏ ਆਪਾਂ ਨੇ। ਕਿਤੋਂ ਸਾਨੂੰ ਕੰਮ ਦਾ ਪਤਾ ਲੱਗਦਾ, ਕੰਮ ਵਾਲੀ ਵੀਡੀਓ ਪਾ ਦਈ ਦੀ, ਕਨਫਰਮ ਕਰਕੇ ਅਗਲੇ ਨਾਲ ਵੀ ਕਿਵੇਂ। ਠੱਗਾਂ ਤੋਂ ਬਚੋ, ਵਾਰ-ਵਾਰ ਫੇਰ ਕਹਿ ਰਹੇ ਹਾਂ, ਸਹੀ ਹੈ ਜੀ।
ਤੇ ਪਰ ਔਖਾ ਬਹੁਤ ਹੈ, 1300-1400 ਬੰਦਾ। ਮੈਂ ਨਹੀਂ ਕਹਿੰਦਾ ਵੀ ਸਾਰੇ ਮੈਸੇਜ ਕਰਦੇ, ਮੈਸੇਜ ਅਗਲਾ ਤਾਂ ਕਰਦਾ ਜੇ ਕਿਸੇ ਨੂੰ ਲੋੜ ਹੈ ਨਾ। ਆਪਾਂ ਇੱਜ਼ਤ ਕਰੀ ਦੀ ਅਗਲੀ। ਵੀਰ, ਬਹੁਤ ਵਧੀਆ ਇਨਫੋਰਮੇਸ਼ਨ ਦਿੰਦੇ ਤੁਸੀਂ। ਬਾਬਾ ਜੀ, ਕੋਈ ਗੱਲ ਨਹੀਂ। ਜਿਹੜੇ ਬੰਦੇ ਚੈਨਲ ਪਰ ਨਵੇਂ ਹੈ, ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ, ਆਲ 'ਤੇ ਕਲਿੱਕ ਕਰਕੇ, ਸਹੀ ਹੈ ਜੀ। ਸਾਰੀ ਜਾਣਕਾਰੀ ਜਾਂ ਕੋਈ ਕੰਮ ਵਾਲੀ ਵੀਡੀਓ ਜਾਂ ਕੋਈ ਵੀ ਵੀਡੀਓ। ਇੱਕ ਦਿਨ ਹੁਣ ਕਿਸੇ ਦਿਨ ਕੱਢ ਕੇ ਅਸੀਂ ਇਟਲੀ ਦਾ ਥੋੜ੍ਹਾ ਜਿਹਾ ਬੈਠ ਕੇ ਖਰਚਾ ਪੱਤਾ ਪੁੱਛਾਂਗੇ ਦੋ ਤਿੰਨ ਬੰਦਿਆਂ ਨੂੰ, ਉਹਨਾਂ ਨਾਲ ਕਰਾਂਗੇ ਗੱਲਬਾਤ। ਆ ਇਟਲੀ ਵਾਲੇ ਬਾਬਿਆਂ ਦੇ ਮੰਦਰ ਦਾ ਘੰਟਾ ਵੱਜ ਗਿਆ ਪਿੱਛੇ, ਕਹਿੰਦੇ 7:30 ਹੋ ਗਏ, ਰੋਟੀ ਖਾ ਲਓ। ਤੇ ਗੱਲਬਾਤ ਕਰਾਂਗੇ, ਖਰਚਾ ਪੁੱਛਾਂਗੇ, ਰਹਿਣ ਸਹਿਣ, ਘਰ ਦਾ ਕਿਰਾਇਆ, ਰਾਸ਼ਨ, ਹੋਰ ਖਰਚੇ, ਇਹਨਾਂ 'ਤੇ ਗੱਲਬਾਤ ਕਰਾਂਗੇ। ਇੱਕ ਵੀਡੀਓ ਆਊਗੀ, ਸਹੀ ਹੈ, ਵੀਡੀਓ ਆਊਗੀ ਇੱਕ ਸਪੈਸ਼ਲ ਇਹਨਾਂ 'ਤੇ, ਕੋਈ 10 ਕੁ ਮਿੰਟ ਦੀ। ਜ਼ਿਆਦਾ ਲੰਬੀ ਵੀ ਵੀਡੀਓ ਬਣਾਉਂਗੇ ਫਿਰ ਅਗਲਾ ਦੇਖਦਾ ਨਹੀਂ, ਇੰਟਰਸਟ ਨਹੀਂ ਰਹਿੰਦਾ, ਬੋਰ ਹੋ ਜਾਂਦੇ ਬੰਦੇ, ਸਹੀ ਹੈ। ਜੇ ਕੋਈ ਉੱਦਾਂ ਵੀ ਕੋਈ ਯੂਟਿਊਬਰ ਹੈ, ਕੋਈ ਹੋਰ ਹੈ, ਕੋਈ ਮੇਰੇ ਤੇਰੇ ਵਰਗਾ ਛੋਟਾ ਮੋਟਾ, ਕੋਈ ਲਾਈਵ ਦੇ ਵਿੱਚ ਆ ਕੇ ਗੱਲਬਾਤ ਕਰਨੀ ਹੋਵੇ ਕਿਸੇ ਨੇ, ਉਹ ਵੀ ਕਰ ਸਕਦੇ ਤੁਸੀਂ, ਕੋਈ ਚੱਕਰ ਨਹੀਂ ਹੈਗਾ, ਸਹੀ ਹੈ। ਤੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਆ ਕਰੋ। ਵੀਡੀਓ ਦੇ ਵਿੱਚ ਕੋਈ ਗੱਲ ਦੁਬਾਰਾ ਸੁਣਨੀ ਹੁੰਦੀ, ਚੈਨਲ 'ਤੇ ਜਾ ਕੇ ਤੁਸੀਂ ਲਾਈਵ ਸੁਣ ਸਕਦੇ ਆ। ਸਬਸਕ੍ਰਾਈਬ ਕਰ ਲਿਓ, ਫੇਰ ਉਹੀ ਗੱਲ, ਘੰਟੀ ਵਾਲਾ ਬਟਨ, ਸਹੀ ਹੈ। ਮਿਲਦੇ ਹਾਂ, ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਵੀ ਕਿਸੇ ਦਿਨ ਕੋਸ਼ਿਸ਼ ਕਰਾਂਗੇ। ਵੀਰ ਜੀ, ਇਹ ਵੀਡੀਓ ਪਲੀਜ਼ ਪੂਰੇ ਪ੍ਰੋਸੈਸ ਤਾਂ ਬਣਾਇਓ। ਵੀਰ ਜੀ, ਮੈਂ ਸਮਝ ਨਹੀਂ ਆਈ ਵੀਰੇ, ਕੀ ਕਿਹਾ ਤੁਸੀਂ? ਵੀਰ ਜੀ, ਈਲ ਵੀਡੀਓ ਪਲੀਜ਼ ਪੂਰੇ ਪ੍ਰੋਸੈਸ 'ਤੇ ਬਣਾਇਓ। ਮੈਨੂੰ ਸਮਝ ਨਹੀਂ ਆਉਂਦੀ ਬਾਬਾ ਜੀ ਕੀ, ਮੈਨੂੰ ਸਮਝ ਨਹੀਂ ਤੁਸੀਂ ਕੀ ਕਿਹਾ, ਕਿਹੜੇ ਪ੍ਰੋਸੈਸ 'ਤੇ ਬਣਾਉਣੀ ਵੀਡੀਓ ਦੱਸ ਦਿਓ। ਆਪਾਂ, ਮੈਨੂੰ ਨਹੀਂ ਵੀ ਪਤਾ, ਆਪਾਂ ਕੋਈ ਬੰਦਾ ਲਿਆਵਾਂਗੇ, ਉਹ ਤੋਂ ਪੁੱਛਾਂਗੇ ਪ੍ਰੋਪਰ, ਸਹੀ ਜਾਣਕਾਰੀ ਦੇਵਾਂਗੇ, ਸਹੀ ਹੈ ਨਾ? ਗਲਤ ਨਹੀਂ ਕਿਸੇ ਨੂੰ, ਜਿਹੜੀ ਵੀ ਹੈ ਜਾਣਕਾਰੀ, ਜੇ ਮੈਨੂੰ ਨਹੀਂ ਵੀ ਪਤਾ, ਆਪਾਂ ਸਹੀ ਜਾਣਕਾਰੀ ਦੇਵਾਂਗੇ ਐਨ, ਸਹੀ ਹੈ। ਕਿਹੜੇ ਪ੍ਰੋਸੈਸ 'ਤੇ ਬਣਾਉਣੀ ਵੀਡੀਓ, ਮੈਨੂੰ ਦੱਸੋ ਮਾੜਾ ਜਿਹਾ। ਕੋਈ ਚੱਕਰ ਨਹੀਂ, ਆਪਾਂ ਬਣਾਵਾਂਗੇ, ਬੈਠੇ ਹਾਂ, ਜਿੰਨੇ ਕੁ ਜੋਗੇ ਹੈਗੇ ਮਦਦ ਕਰਾਂਗੇ, ਸਹੀ ਹੈ ਨਾ? ਬਸ ਮੈਨੂੰ ਮਾੜਾ ਜਿਹਾ ਕਮੈਂਟ ਕਰਕੇ ਦੱਸ ਦਿਓ ਕਿਹੜੇ ਪ੍ਰੋਸੈਸ 'ਤੇ ਕੀ ਵੀਡੀਓ ਬਣਾਉਣੀ ਹੈ। ਕਿਸੇ ਦਿਨ ਕੱਢ ਕੇ ਨਾ ਪੂਰਾ ਟਾਈਮ ਅਸੀਂ ਅੱਧੇ ਘੰਟੇ ਦਾ ਜਾਂ ਘੰਟੇ ਦਾ ਲਾਈਵ ਕਰਾਂਗੇ ਪੈਰੀ ਨਾਲ। ਵਧੀਆ ਇਨਫੋਰਮੇਸ਼ਨ, ਵਧੀਆ ਗੱਲਬਾਤ, ਪੇਪਰਾਂ ਦੀ ਵੱਧ ਨੌਲੇਜ, ਕਿਹੜੀ ਏਰੀਏ 'ਚ ਨਿਕਲਦੇ, ਕਦੋਂ ਨਿਕਲਦੇ, ਸਾਰਾ ਕੁਝ ਉਹਨੂੰ ਪਤਾ ਵੀਰੇ ਨੂੰ, ਸਹੀ ਹੈ ਨਾ? ਹੁਣ ਮਾੜਾ ਜਿਹਾ ਕਮੈਂਟ ਕਰ ਦੇ ਵੀਰ ਬਣ ਕੇ ਗੁਰਵਿੰਦਰ ਸਿੰਘ ਜੀ, ਤੇ ਮੈਂ ਵੀ ਲਾਈਵ ਬੰਦ ਕਰਨਾ। ਮੀਂਹ ਪੈ ਰਿਹਾ ਦੜਾਕੇਦਾਰ ਪੂਰਾ, ਸਵੇਰ ਦਾ ਪੜਾਕੇ ਕੱਢੇ ਪਏ ਮੀਂਹ ਨੇ। ਵੀਰ ਜੀ, ਜਿਹੜਾ ਏਜੰਟ ਨੂੰ ਆਪਾਂ ਫੋਟੋ ਕਾਪੀ ਦੇਣੀ ਵੀ ਬਾਅਦ ਫਿਰ ਕੀ ਪ੍ਰੋਸੈਸ ਹੈ?
ਕੋਸ਼ਿਸ਼ ਕਰੂੰਗਾ ਕੱਲ੍ਹ ਨੂੰ, ਪੱਕਾ ਨਹੀਂ ਕਹਿੰਦਾ, ਕੱਲ੍ਹ ਨੂੰ ਕੋਸ਼ਿਸ਼ ਕਰੂੰਗਾ ਵੀ ਇਹਦੇ 'ਤੇ 5 ਕੁ ਮਿੰਟ ਦੀ ਕੋਈ ਵੀਡੀਓ ਬਣਾ ਕੇ ਸ਼ੇਅਰ ਕਰਾਂ ਤੁਹਾਡੇ ਨਾਲ, ਸਹੀ ਹੈ ਨਾ? ਤਾਂ ਜੋ ਕਿਸੇ ਹੋਰ ਤੱਕ ਵੀ ਪਹੁੰਚ ਸਕੇ ਵੀ ਕੀ ਪ੍ਰੋਸੈਸ ਹੈ, ਕਿੱਦਾਂ ਹੈ। ਕਈ ਏਜੰਟ ਵੀ ਸਾਲੇ ਲਾਰਿਆਂ 'ਚ ਰੱਖਦੇ ਨੇ ਬੰਦਿਆਂ ਨੂੰ, ਹੈ ਨਾ? ਸਹੀ ਹੈ, ਮਿਲਦੇ ਆ ਬਾਬਿਓ ਕੱਲ੍ਹ ਨੂੰ। ਗੁਰਵਿੰਦਰ ਜੀ, ਕੋਸ਼ਿਸ਼ ਕਰੂੰਗਾ, ਪੱਕਾ ਨਹੀਂ ਕਹਿੰਦਾ, ਵੈਸੇ ਫਰੀ ਹੈ, ਵੀ ਬਣਾ ਕੇ ਐਨ ਵਧੀਆ ਜੀ 5-7 ਮਿੰਟ ਦੀ ਵੀਡੀਓ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਾਂ, ਸਹੀ ਹੈ ਬਾਬਿਓ? ਮਿਲਦੇ ਆ ਹੁਣ, ਰੋਟੀ ਦਾ ਟਾਈਮ ਹੋ ਗਿਆ, ਰੋਟੀ ਖਾਈਏ। ਸਹੀ ਹੈ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਸਬਸਕ੍ਰਾਈਬ ਕਰ ਲਿਓ। ਓਕੇ ਬਾਬਿਓ, ਧੰਨਵਾਦ ਸਾਰਿਆਂ ਦਾ, ਮਿਲਦੇ ਆ ਜੀ।